ਜੋ ਮਤੇ ਪਾਏ ਹੋਏ ਨੇ ਪਿੰਡ ਦੀ ਸਾਂਝੀ ਨਾਲ ਪਾਏ ਗਏ ਹਨ। ਹਰੇ ਪਰਹੇ ਵਿੱਚ ਜੋ ਪਿੰਡ ਵਿੱਚ ਸਟਿੰਗ ਵੇਚ ਦਿੱਤੀ ਉਹ ਅਸੀਂ ਨੇ ਬੰਦ ਕਰਵਾਤੀ। ਜਿਹੜਾ ਬੱਚਾ ਸਟਿੰਗ ਪੀਂਦਾਗਾ ਉਹ ਨਸ਼ੇ ਕਰਕੇ ਹੀ ਪੀਂਦਾ। ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਗ ਨਹੀਂ ਮਿਲੂਗੀ। ਨਾਵੇਂ ਮੁੰਡਿਆਂ ਦੀ ਪੰਚਾਇਤ ਹਨ ਨਾ ਸਾਰੇ ਇਹਤ ਪੰਚਾਇਤਾਂ। ਸਮਾਜਿਕ ਤੌਰ ਤੇ ਪਿੰਡ ਵਿੱਚੋਂ ਬਾਈਕਾਟ ਕੀਤਾ ਜਾਊਗਾ। ਪਿੰਡ ਵਿੱਚੋਂ ਕੱਢਿਆ ਜਾਊਗਾ। ਉਹਦਾ ਸਮਾਜਿਕ ਬਾਈਕਾਟ ਕੀਤਾ ਜਾਊਗਾ। ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ। ਲੜਾਈਆਂ ਝਗੜੇ ਵਾਦੇ ਨੇ ਅੱਜ ਸਮੂਹ ਪਿੰਡ ਦਾ ਇਕੱਠ ਕਰਕੇ ਜੋ ਵੀ ਨਵੇਂ ਆ ਪੁਰਾਣੀਆਂ ਪੰਚਾਇਤਾਂ ਨੇ ਜਾਂ ਲੰਬੜਦਾਰ ਨੇ ਪਿੰਡ ਦਾ ਇਕੱਠ ਕਰਕੇ ਪਿੰਡ ਦੇ ਸੁਧਾਰ ਵਾਦੀ ਮਹਿਮ ਦੇ ਤਹਿਤ ਕੁਝ ਮਤੇ ਪਾਏ ਹੋਏ ਨੇ ਜੋ ਕਿ ਪਿੰਡ ਦੀ ਸਹਿਮਤੀ ਨਾਲ ਪਾਏ ਗਏ ਹਨ ਪਹਿਲਾ ਮਤਾ ਤੇ ਵੱਡਾ ਮਤਾ ਕੀ ਆ ਜਿਹੜਾ ਤੁਹਾਡੇ ਕੋਲ ਇਲੈਕਸ਼ਨ ਲੈਣਾ ਸਭ ਤੋਂ ਵੱਡਾ ਤੇ ਪਹਿਲਾ ਮਤਾ ਦਾ ਜੋ ਪਿੰਡ ਵਿੱਚ ਸਟਿੰਗ ਵਿਕਦੀ ਸੀ ਉਹ ਅਸੀਂ ਨੇ ਬੰਦ ਕਰਵਾਤੀ ਤੁਸੀਂ ਕਿਸੇ ਵੀ ਦੁਕਾਨ ਤੇ ਜਾ ਕੇ ਪਤਾ ਕਰ ਸਕਦੇ ਹੋ ਸਟਿੰਗ ਮਿਲਦੀ ਆ ਜਾਂ ਨਹੀਂ ਮਿਲਦੀ ਲਾਈਵ ਕੀ ਕੀ ਕਾਰਨ ਸੀ ਕਿਉਂ ਤੁਹਾਡੇ ਕੋਲ ਬੰਦ ਕਰਵਾਈ ਗਈ ਇਹ ਕਾਰਨ ਹੈ ਦੀ ਵੀਰੇ ਚਾਹ ਪੀਣ ਤੋਂ ਪਹਿਲਾਂ ਛੋਟੇ ਛੋਟੇ ਦੁਕਾਨਦਾਰ ਕੰਨਾ ਦੇ ਖੜੇ ਹੁੰਦੇ ਦੀਗੇ ਕੋਈ 10 ਸਾਲਾਂ ਦਾ ਕੋਈ 12 ਸਾਲਾਂ ਦਾ ਲੱਗਦਾ ਵੀ ਨਸ਼ੇ ਹੀ ਸੀ ਨੁਕਸਾਨ ਕਰ ਉਹ ਇਹ ਨੁਕਸਾਨ ਹੀ ਆ ਜੀ ਜਿਹੜਾ ਬੱਚਾ ਸਟਿੰਗ ਪੀਂਦਾਗਾ ਉਹ ਨਸ਼ੇ ਕਰਕੇ ਹੀ ਪੀਂਦਾ ਵੱਡਾ ਹੋ ਕੇ ਵੀ ਨਸ਼ੇੜੀ ਬਣੂਗਾ ਦੁਕਾਨਾਂ ਦੇ ਵੇ ਕਿਸ ਤਰੀਕੇ ਨਾਲ ਤੁਸੀਂ ਇਹ ਮਹਿੰਮ ਕਵਰ ਕਰੀ ਆਪਣੇ ਦੁਕਾਨਾਂ ਦਾ ਵਧੀਆ ਰਿਸਪਾਂਸ ਆ ਦੁਕਾਨਾਂ ਵਾਲਿਆਂ ਨੂੰ ਅਸੀਂ ਨੇ ਬੇਨਤੀ ਕੀਤੀ ਪੰਚਾਇਤ ਘਰੇ ਆਓ ਤੇ ਉਹਨਾਂ ਨੇ ਸਾਡੀ ਜਿਹੜੀ ਬੇਨਤੀ ਆ ਉਹ ਸਵੀਕਾਰ ਵੀ ਕੀਤੀ ਆ ਕਿ ਅੱਜ ਤੋਂ ਬਾਅਦ ਜਿਹੜਾ ਸਟਾਕ ਪਿਆਗਾ ਉਹ ਸੀਨੇ ਸਾਰਾ ਚੱਕ ਲਿਆ ਸਾਰੀ ਪੰਚਾਇਤ ਨੇ ਇਕੱਠੇ ਹੋ ਕੇ ਕਿਸੇ ਕੋਲੇ 10 ਬੋਤਲਾਂ ਹੈ ਕਿਸੇ ਲਈ 20 ਬੋਤਲਾਂ ਹੈ ਕਿਸੇ ਲਈ 50 ਬੋਤਲਾਂ ਦੀਆਂ ਉਹ ਸਾਰੀਆਂ ਸਿਰੇ ਇਕੱਠੀਆਂ ਕਰ ਲਈਆਂ ਤੇ ਹੁਣ ਤੁਸੀਂ ਪਿੰਡ 'ਚ ਜਾ ਕੇ ਕਵਰਿੰਗ ਕਰ ਸਕਦੇ ਹੋ ਵੀ ਕਿਸੇ ਵੀ ਦੁਕਾਨ ਤੋਂ ਤੁਹਾਨੂੰ ਸਟਿੰਕ ਨਹੀਂ ਮਿਲੂਗੀ। ਬਾਕੀ ਨਸ਼ਿਆਂ ਬਾਰੇ ਕੀ ਕਹਿਣਾ ਤੁਹਾਨੂੰ? ਨਸ਼ੇ ਬਾਰੇ ਵੀ ਸਾਡਾ ਸਾਰੀ ਪੰਚਾਇਤ ਦਾ ਵਧੀਆ ਸਹਿਯੋਗ ਹੈ ਨਵੇਂ ਮੁੰਡਿਆਂ ਦੀ ਪੰਚਾਇਤ ਹੈ ਨਸਰਹਿਤ ਪੰਚਾਇਤ ਆ। ਬਾਕੀ ਪਿੰਡ 'ਚ ਵੀ ਜੋ ਵੀ ਕੋਈ ਮਾੜਾ ਕੰਮ ਹੁੰਦਾ ਸੀ ਉੱਥੇ ਸਖਤ ਕਾਰਵਾਈ ਕਰਦਿਆਂ ਪ੍ਰਸ਼ਾਸਨ ਦੇ ਰਾਹੀਂ ਉਹ ਗੁੰਡੇ ਤੇ ਕੁੜੀ ਵਾਲਾ ਤੇ ਬਾਕੀ ਜਿਵੇਂ ਕਈ ਵਾਰ ਕੋਈ ਨਸ਼ੇ ਚ ਚਿੱਟਾ ਜਾਂ ਕੋਈ ਸੇ ਵੀ ਗੋਲੀਆਂ ਵਗੈਰਾ ਫੜਿਆ ਜਾਂਦਾ ਪੰਚਾਇਤ ਜਾਂ ਲੰਬੜਦਾਰਾਂ ਵੱਲੋਂ ਉਹਨਾਂ ਦੀ ਅਗਵਾਈ ਨਹੀਂ ਕਰੂਗਾ ਨਾ ਹੀ ਕੋਈ ਜ਼ਮਾਨਤ ਵਗੈਰਾ ਦੇਊਗਾ ਅਗਰ ਕੋਈ ਜ਼ਮਾਨਤ ਜਾਂ ਗਵਾਹੀ ਜਾਂ ਪਿੱਛੇ ਕੋਈ ਜਾਂਦਾ ਉਹਦਾ ਸਮਾਜਿਕ ਤੌਰ ਤੇ ਪਿੰਡ ਵਿੱਚੋਂ ਬਾਈਕਟ ਕੀਤਾ ਜਾਊਗਾ ਤੇ ਬਾਕੀ ਜਿਹੜੀ ਸਰਕਾਰ ਵੱਲੋਂ ਬੰਦ ਦੀ ਕਾਰਵਾਈ ਆ ਉਹ ਕੀਤੀ ਜਾਊਗੀ ਪਿੰਡ ਦੇ ਮੁੰਡੇ ਕੁੜੀ ਦੇ ਵਿਆਹ ਬਾਰੇ ਕੀ ਐਕਸ਼ਨ ਲਿਆ ਤੁਸੀਂ ਇਹ ਇਹ ਪਿੰਡ ਜੇ ਮੁੰਡਾ ਕੁੜੀ ਜਿਹੜੇ ਪਿੰਡ 'ਚ ਹੀ ਰਹਿ ਕੇ ਪਿੰਡ 'ਚ ਹੀ ਵਿਆਹ ਕਰਵਾਈ ਜਾਂਦੇ ਨੇ ਕੁੜੀ ਦੀ ਉਮਰ 14 ਜਾਂ 15 ਸਾਲ ਹੁੰਦੀ ਆ ਉਹ ਪਿੰਡ 'ਚ ਹੀ ਰਹਿ ਕੇ ਵਿਆਹ ਕਰਵਾਈ ਜਾਂਦੇ ਨੇ ਜਾਂ ਵੱਧ ਉਮਰ ਦੇ ਵੀ ਨੇ ਅਸੀਂ ਨੇ ਅੱਜ ਤੋਂ ਕਰਤਾ ਵੀ ਜਿਹੜਾ ਵੀ ਕੋਈ ਇਹੋ ਜੀ ਹਰਕਤ ਕਰਦਾ ਉਹਨੂੰ ਪਿੰਡ ਵਿੱਚੋਂ ਕੱਢਿਆ ਜਾਊਗਾ ਉਹਦਾ ਸਮਾਜਿਕ ਬਾਈਕਟ ਕੀਤਾ ਜਾਊਗਾ ਸਰ ਹਾਂਜੀ ਸਖਤ ਜੀ ਕਿਉਂ ਪਿੰਡਾਂ ਦੇ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇ ਲੜਾਈਆਂ ਝਗੜੇ ਵਧਦੇ ਨੇ ਇਹ ਜੋ ਨਵੇਂ ਮੁੰਡਿਆਂ ਦੀ ਪੰਚਾਇਤ ਬਣੀ ਹੈ ਜੀ ਇਹਨਾਂ ਨੇ ਨੌਜਵਾਨਾਂ ਨੇ ਬਹੁਤ ਵਧੀਆ ਕੰਮ ਕਰਨੇ ਸ਼ੁਰੂ ਕੀਤੇ ਨੇ ਇਹਨਾਂ ਨੇ ਪਿੰਡ ਦੇ ਨਗਰ ਦਾ ਇਕੱਠ ਕਰਕੇ ਕੁਝ ਸੁਝਾਅ ਸਾਂਝੇ ਕੀਤੇ ਜਿਹੜੇ ਕਿ ਅੱਜ ਮਤੇ ਦੇ ਰੂਪ ਦੇ ਵਿੱਚ ਆਪਾਂ ਨੇ ਪਾਏ ਨੇ ਜਿਸ ਤਰ੍ਹਾਂ ਪਹਿਲਾਂ ਦੱਸ ਕੇ ਹਟੇ ਨੇਗੇ ਇਹ ਇੱਕ ਤਾਂ ਜੋ ਜੋ ਸਟਿੰਗ ਹੈ ਸਟਿੰਗ ਇੱਕ ਨਸ਼ਾ ਹੈ ਕਿਉਂਕਿ ਬੱਚੇ ਜਿਹੜਾ ਬੱਚਾ ਸਟਿੰਗ ਪੀਣੀ ਸ਼ੁਰੂ ਕਰ ਗਿਆ ਉਹ 100% ਉਹ ਗਰੰਟੀ ਹੈ ਵੀ ਵੱਡਾ ਹੋ ਕੇ ਉਹ ਨਸ਼ਾ ਪੀਊਗਾ ਕਿਉਂਕਿ ਇਹਦੇ ਚ ਕੈਫੀਨ ਹੁੰਦੀ ਹੈ 72mg ਲਿਖਿਆ ਹੋਇਆ ਇਹਦੇ ਤੇ ਜਿਹੜੀ ਕਿ ਬੱਚਿਆਂ ਲਈ ਗਰਭਪਤੀ ਮਾਂਮਾ ਤੇ ਦੁੱਧ ਚੰਗਾਉਣ ਵਾਲੇ ਮਾਂਮਾ ਲਈ ਬਹੁਤ ਹੀ ਖਤਰਨਾਕ ਚੀਜ਼ ਹੈ ਕਿਉਂਕਿ ਇਹਦੇ ਚ ਨਸ਼ਾ ਹੁੰਦਾ ਹੈ ਜਿਹੜਾ ਬੱਚਾ ਇਹਦਾ ਅਦੀ ਹੋ ਗਿਆ ਵੱਡਾ ਹੋ ਕੇ ਉਹ ਨਸ਼ੇ ਤੇ ਲੱਗਦਾ ਦੂਸਰਾ ਉਹ ਦਸੀ ਤਾਂ ਸਰਪੰਚ ਸਾਹਿਬ ਨੇ ਵੀ ਜਿਹੜਾ ਕੋਈ ਪਿੰਡ ਦਾ ਹੀ ਕੋਈ ਮੁੰਡਾ ਕੁੜੀ ਆਪਚੀ ਵਿਆਹ ਕਰਉਣਗੇ ਉਹਨਾਂ ਦਾ ਸਮਾਜਿਕ ਬਾਈਕ ਕੱਟ ਕਰਕੇ ਉਹ ਸੀ ਇਹ ਲੋਕਾਂ ਦੇ ਕੋਈਆਂ ਦੁਕਾਨਦਾਰਾਂ ਕੋਈ ਸਮਝਾਉਣ ਗਏ ਸੀ ਤਾਂ ਦੁਕਾਨਦਾਰਾਂ ਦਾ ਕੀ ਰਿਸਪਾਂਸ ਮਿਲਿਆ ਦੁਕਾਨਦਾਰਾਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਜੀ ਉਹ ਕਹਿੰਦੇ ਦੇਖੋ ਜੀ ਜੇ ਮੈਂ ਇਕੱਲਾ ਨਹੀਂ ਵੇਚੂਗਾ ਬਾਕੀ ਵੇਚਣਗੇ ਤਾਂ ਮੇਰੇ ਗਾਹਕ ਟੁੱਟਣਗੇ ਉਹ ਸਭ ਦਾ ਬੰਦ ਕਰੋ ਉਹ ਕਹਿੰਦੇ ਅਸੀਂ ਬੰਦ ਕਰਨ ਦੇ ਹੱਕ ਚ ਆ ਅਸੀਂ ਕਿੰਨੀ ਵੋਟਾਂ ਤੁਹਾਡੇ ਪਿੰਡ ਦੀ ਸਾਡੇ ਪਿੰਡ 'ਚ ਕੋਈ 33 3400 ਵੋਟ ਹੈ ਜੀ ਸਾਰਾ ਪਿੰਡੇ ਦਾ ਹੱਕ ਦੇ ਵਿੱਚ ਹੈ ਬਿਲਕੁਲ ਜੀ ਬਿਲਕੁਲ ਕਿਸੇ ਨੇ ਦਾ ਵਿਰੋਧ ਨਹੀਂ ਕੀਤਾ ਜੀ ਇਸ ਕਦਮ ਨੂੰ ਸਾਰਿਆਂ ਨੇ ਸਲਾਹਿਆ ਜੀ ਜਿਸ ਤਰ੍ਹਾਂ ਡੀਜੇ ਵਗੈਰਾ ਉਹ ਵੀ ਰਾਤ ਨੂੰ ਬੜੀ देर ਤੱਕ ਲੱਗਦੇ ਰਹਿੰਦੇ ਨੇ ਉਹਨਾਂ ਨੂੰ ਵੀ ਹਦਾਇਤ ਕੀਤੀ ਗਈ ਹੈ ਵੀ ਤੁਸੀਂ ਵੀ ਡੀਜੇ ਜਿਹੜਾ 10 ਵਜੇ ਤੱਕ ਕਿਉਂਕਿ ਕੋਰਟ ਦਾ ਇੱਕ ਆਰਡਰ ਆਇਆਗਾ ਵੀ 10 ਵਜੇ ਤੋਂ ਬਾਅਦ ਡੀਜੇ ਨਹੀਂ ਲਾਉਣਾ ਹੈਗਾ ਇਸ ਤਰ੍ਹਾਂ ਦਾ ਦੂਸਰਾ ਇਹ ਵੀ ਜਿਹੜਾ ਨਸ਼ਿਆਂ ਦਾ ਕੋਈ ਫੜਿਆ ਵੀ ਜਾਂਦਾ ਉਹਦੇ ਕਈ ਨਾ ਰਾਜਨੀਤਿਕ ਤੌਰ ਤੇ ਕਈ ਬੰਦੇ ਪਿੱਛੇ ਚਲੇ ਜਾਂਦੇ ਨੇ ਵੀ ਇਹ ਸਾਡੇ ਨਾਲ ਜੁੜਜੂ ਪਰਿਵਾਰ ਉਹਨਾਂ ਨੂੰ ਵੀ ਸਖਤ ਹਦਾਇਤ ਕਰਤੀ ਜੀ ਉਹ ਵੀ ਇਸ ਗੱਲ ਤੋਂ ਮਤਲਬ ਸਾਡਾ ਮਤਾ ਪੂਰਨ ਰੂਪ ਦੇ ਵਿੱਚ ਕਾਮਯਾਬ ਰਿਹਾ ਜੀ ਅੱਧਾ ਕੋਈ ਇੱਕ ਬੰਦਾ ਕੋਈ ਜਾਇਦਾਦ ਵੇਚਦਾ ਬਾਕੀ ਜਿਹੜਾ ਪਰਿਵਾਰ ਦਾ ਸਾਰਾ ਉਹਦੇ ਐਂਟੀ ਹੁੰਦਾ ਵੀ ਨਹੀਂ ਵੇਚਣੀ ਵੀ ਜਿਹੜਾ ਵੀ ਉਹ ਖਰੀਦੂਗਾ ਜਾਂ ਉਹਦੇ ਵਿੱਚ ਜੋ ਕੋਈ ਨੰਬਰਦਾਰ ਗਵਾਹੀ ਪਾਊਗਾ ਜਾਂ ਪਿੰਡ ਦਾ ਕੋਈ ਗਵਾਹ ਬਣ ਕੇ ਜਾਊਗਾ ਉਹਨੂੰ ਵੀ ਬੇਨਤੀ ਕੀਤੀ ਗਈ ਹੈ ਪਹਿਲਾਂ ਤਾਂ ਵੀ ਤੁਸੀਂ ਇਹ ਕੰਮ ਨਹੀਂ ਕਰਨਾ ਜੇ ਕਰੋਗੇ ਤਾਂ ਤੁਹਾਡੇ ਨਾਲ ਵੀ ਸਖਤੀ ਨਾਲ ਜਿਹੜੀ ਪੰਚਾਇਤ ਤਾ ਪੇਸ਼ ਆਊਗਾ ਬਹੁਤ ਵਧੀਆ ਮਤੇ ਪਏ ਨੇ ਜੀ ਔਰ ਅਗਰੇ ਸਹੀ ਰੂਪ ਚ ਅਸੀਂ ਉਮੀਦ ਕਰਦੇ ਹਾਂ ਲਾਗੂ ਹੋਣਗੇ ਔਰ ਪਿੰਡ ਦਾ ਸੁਧਾਰ ਹੋਊਗਾ ਇਹਨਾਂ ਦੇ ਬਾਰੇ ਸਾਰੀ ਪੰਚਾਇਤ ਸਾਡੀ ਸੂਝਮਾਨ ਆ ਨੌਜਵਾਨ ਨੇ ਸਾਰੇ ਇਹਨਾਂ ਨੇ ਜੋ ਵੀ ਫੈਸਲਾ ਲਿਆ ਸੋ ਸਮਝ ਕੇ ਲਿਆ ਠੀਕ ਹੈ ਬਹੁਤ ਵਧੀਆ ਕੰਮ ਕਰਨ ਦੇ ਨੇ ਅੱਗੇ ਲਾ ਕੇ ਇਹ ਠੀਕ ਹੈ ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਇਹਨਾਂ ਤੇ ਮਤਲਬ ਕਿਸ ਲਾਗਾ ਜੋਗ ਨੇ ਇਹ ਜਿਹੜੇ ਛੋਟੇ ਛੋਟੇ ਬੱਚੇ એનર્ਜੀ ਡਰਿੰਕ ਜਾਂ ਸਟਿੰਗ ਪੀਂਦੇ ਸੀ ਤੁਹਾਨੂੰ ਕੀ ਲੱਗ ਉਹ ਇਹਨਾਂ ਨੇ ਬਹੁਤ ਮਤਲਬ ਕੀ ਆਪਣੀ ਕੋਸ਼ਿਸ਼ ਨਾਲ ਸਾਰੇ ਪਵੰਦੀ ਲਾਈ ਗਿਆ ਕੋਈ ਨੂੰ ਕਿਵੇਂ ਲੱਗਦਾ ਵੀ ਕਿੰਨੇ ਕੁ ਨੁਕਸਾਨਦਗ ਐਸੀਆਂ ਚੀਜ਼ਾਂ ਉਹ ਚੀਜ਼ਾਂ ਤੇ ਬਹੁਤ ਨੁਕਸਾਨਦਗ ਐ ਸੀ ਬੱਚੇ ਤੜਕੇ ਉੱਠ ਕੇ ਨਰਨੇ ਕਾਲ ਜੇ ਲੱਗ ਜਾਂਦੇ ਸੀ ਪੀਣ ਇਦੇ ਵਿੱਚ ਨੁਕਸਾਨ ਸੀ ਕਈ ਜਗ੍ਹਾ ਹੋਏ ਵੀ ਆ ਸੁਣੀਦਾ ਵੀ ਸੀ ਰੋਜ ਬੱਚੇ ਨਹੀਂ ਸੀ ਮੰਦੇ ਆ ਤੇ ਬਹੁਤ ਵਧੀਆ ਕੀਤਾ ਇਹਨਾਂ ਨੇ ਮੁੰਡਿਆਂ ਨੇ ਅੱਗੇ ਲਾ ਕੇ ਪੰਚਾਇਤ ਸਰਪੰਚ ਸਾਡਾ ਬਹੁਤ ਜ਼ਿਆਦਾ ਵਧੀਆ ਸੂਝਵਾਨਾ ਸਾਡੇ ਮੈਂਬਰ ਆ ਮੁੰਡੇ ਬਹੁਤ ਵਧੀਆ ਸੂਝਵਾਨ ਨੇ ਅੱਗੇ ਲਾ ਕੇ ਭੱਜ ਨਟਕੇ ਬਹੁਤ ਵਧੀਆ ਕੰਮ ਕਰ ਰਹੇ ਨੇ ਹਾਂਜੀ ਜਿਹੜੀ ਸਰਪੰਚ ਸਾਹਿਬ ਨੇ ਤੇ ਸਾਰੀ ਪੰਚਾਇਤ ਨੇ ਰਲ ਕੇ ਪਿੰਡ ਵਾਸਤੇ ਪਿੰਡ ਨੂੰ ਸੁਧਾਰ ਵਾਸਤੇ ਬੱਚਿਆਂ ਦੀ ਸੇਫਟੀ ਵਾਸਤੇ ਫੈਸਲਾ ਲਿਆ ਅਸੀਂ ਬਹੁਤ ਇਹਨਾਂ ਦੀ ਸਲਾਘਾ ਜੋ ਇਹਨਾਂ ਦੀ ਰਿਸਪੈਕਟ ਕਰਕੇ ਉਸ ਫੈਸਲੇ ਨੂੰ ਮੰਨਿਆ ਤੇ ਮੰਨ ਕੇ ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੀ ਪੰਚਾਇਤ ਦਾ ਬਹੁਤ ਵਧੀਆ ਪੰਚਾਇਤ ਸਾਡੇ ਨਗਰ ਨੇ ਚੁਣੀ ਆ ਇਹ ਪਹਿਲਾਂ ਕਿੰਨੀ ਕ ਜਿਆਦਾ ਗਿਣਤੀ ਚ ਜਿਹੜੀ ਉਹ ਹੈਗੀ ਸੀ ਵਿਕਦੇ ਲਗਭਗ ਸਾਰਾ ਹੈ ਵੀ ਕੋਲਡ ਡਰਿੰਕ ਦੇ ਮੁਕਾਬਲੇ ਚ 80% ਸਟਿੰਗ ਵਿਕਦੀ ਸੀਗੀ ਤੇ ਬਾਕੀ 30% ਬਾਕੀ ਦੇ ਕੋਲ ਡਰਿੰਕ ਵੀ ਕਿਤੇ ਸੀ ਕਿੰਨੇ ਕੁ ਵੱਡੀ ਗਿਣਤੀ ਚ ਬੱਚੇ ਲੈਣ ਆਉਂਦੇ ਸਨ ਵੀ ਬੱਚਿਆਂ ਦੀ ਗਿਣਤੀ ਦੇ ਵਿੱਚ ਤਾਂ ਦੇਖੋ ਬੱਚਿਆਂ ਦਾ ਵੈਸੇ ਅਸੀਂ ਮੈਂ ਤਾਂ ਵੈਸੇ ਕਾਨੂੰਨ ਦੇ ਬਹੁਤ ਜ਼ਿਆਦਾ ਨੇੜੇ ਰਹਿਣਾ ਵੀ ਐਸਟੀ ਜੀ ਨੂੰ ਫੋਲੋ ਕਰਕੇ ਚੱਲਣਾ ਵੀ ਜਿਵੇਂ ਨਸ਼ੇ ਪੱਤੇ ਦੇ ਬੰਡਲ ਸਿਕਟ ਬੀੜੀਆਂ ਹੋ ਗਿਆ 18 ਸਾਲ ਦੀ ਘੱਟ ਦੀ ਉਮਰ ਦੇ ਬੱਚਿਆਂ ਨੂੰ ਤਾਂ ਮੈਂ ਵੈਸੇ ਹੀ ਨਹੀਂ ਦਿੰਦਾ ਚਾਹੇ ਪਰ ਪਹਿਲਾਂ ਵੈਸੇ ਬੱਚੇ ਕਿੰਨੇ ਪਹਿਲਾਂ ਬੱਚੇ ਮਾਲਕ ਲਾਵੇਂ ਜਿਵੇਂ 16 17 ਸਾਲ ਦੇ ਬੱਚੇ ਆਮ ਨਾਲੋਂ 20 30% ਆਉਂਦੇ ਸੀ ਲੈਣ ਹਾਂ ਬਿਲਕੁਲ ਬੈਨ ਉਹ ਸਟਿੰਗੇ ਬੈਨ ਕਰਤੀ ਜੀ ਆਪਣੇ ਰੱਖਣੀ ਬੰਦ ਕਰਤਾ ਜੀ ਠੀਕ ਹੈ ਮਤਲਬ ਕਿ ਸਰਪੰਚ ਸਾਹਿਬ ਦਾ ਪਹਿਲਾ ਸਲਾਘਾਯੋਗ ਕਦਮ ਸਭ ਤੋਂ ਵਧੀਆ ਗੱਲ ਬਾਤ ਆ ਇਹ ਠੀਕ ਹੈ ਜੀ ਵੀ ਅਸੀਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਾਂ ਦਿੰਨੇ ਆ ਵੀ ਜੋ ਪੰਜਾਬ ਦੀ ਸਿਹਤ ਬਣਨ ਲੱਗੀ ਆ ਪਿੰਡ ਤੇ ਪੱਦਰ ਤੇ ਬਣਨ ਲੱਗੀ ਆ ਇਸ ਨੂੰ ਬਹੁਤ ਬਹੁਤ ਸਾਰੀ ਪੰਚਾਇਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਥੈਂਕ ਯੂ ਜੀ ਬਹੁਤ ਬਹੁਤ ਸਾਡੇ ਵੱਲੋਂ ਖਾਸ ਕਰਕੇ ਦੁਕਾਨਦਾਰਾਂ ਵੱਲੋਂ ਵੀ ਤੇ ਨਗਰ ਦਾ ਬੇਸਿਕ ਧੰਨਵਾਦ ਹੈ ਥੈਂਕ ਯੂ ਜੀ ਕਹਿਣਾ ਤਾਂ ਕੀ ਚਾਹਣਾ ਜਿਹੜਾ ਪੰਚਾਇਤ ਨੇ ਮਤਾ ਪਾਇਆ ਬਹੁਤ ਸਲਾਘਾਯ ਦੇਖਣ ਲੋਕਾਂ ਨਾਲ ਵਿਚਾਰ ਕਰਨ ਵਾਸਤੇ ਦੁਕਾਨ ਤੇ ਆਉਂਦੇ ਨੇ ਸੱਤ ਅੱਠ ਸਾਲਾਂ ਦੇ ਜਵਾਕ ਸਟਿੰਗਾ ਚ ਸ਼ੁਰੂ ਹੋ ਜਾਂਦੇ ਨੇ ਸਵੇਰੀ ਕੋਈ ਸਕੂਲ ਜਾ ਰਿਹਾ ਕੋਈ ਕਿਸੇ ਕੰਮ ਤੇ ਜਾ ਰਿਹਾ ਜੀ ਆਉਣ ਸਾਲ ਪਹਿਲਾਂ ਸਟਿੰਗ ਲੈਣਗੇ ਖੋਲਣਗੇ ਦੋ ਗੁੱਟਾ ਭਰਨਗੇ ਮੋਟਰਸਾਈਕਲ ਤੇ ਚੜਨਗੇ ਸਕੂਲਾਂ ਨੂੰ ਕਾਲਜਾਂ ਨੂੰ ਜਾਂਦੇ ਨੇ ਜੀ ਬਹੁਤ ਹੀ ਜਿਆਦਾ ਮਾੜੀ ਹੈ ਜਿਹੜੀ ਇਹ ਸਟਿੰਗ ਪੀ ਰਹੇ ਨੇ ਜੀ ਪੰਚਾਇਤ ਸਾਡੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਹਰੇਕ ਕੰਮ ਚ ਪਿੰਡ ਦਾ ਬਹੁਤ ਵਧੀਆ ਲੱਗਿਆ ਜਿਹੜਾ ਬਹੁਤ ਵਧੀਆ ਜੀ ਬਹੁਤ ਵਧੀਆ ਠੀਕ ਹੈ